ਤੇ ਸਾਡਾ ਵਿਰੋਧੀ ਧਿਰ ਦਾ ਨੇਤਾ ਉਹਨਾਂ ਨੂੰ ਠੇਕੇਦਾਰ ਕਹਿਣ ਡਿਆ, ਯਾਰ ਇਹਤੋਂ ਵੱਡੀ ਸ਼ਰਮ ਵਾਲੀ ਕੋਈ ਗੱਲ ਨਹੀਂ ਹੋ ਸਕਦੀ। ਇਹਤੋਂ ਵੱਡੀ ਸ਼ਰਮ ਵਾਲੀ ਗੱਲ ਹੋ ਸਕਦੀ ਹੈ? ਜਿਸ ਬੰਦੇ ਨੇ ਇੰਨਾ ਕੰਮ ਕੀਤਾ ਹੋਵੇ ਤੇ ਆਪਾਂ ਯਾਰ ਆਹ ਉਹਦੀ ਕਦਰ ਕਰਦੇ ਹਾਂ। ਮੈਂ ਲੜ ਬੇਨਤੀ ਆ।
ਹਾਂਜੀ ਮੰਤਰੀ ਜੀ, ਮੰਤਰੀ ਜੀ।
ਕੱਲ ਬਾਜਵਾ ਸਾਹਿਬ ਨੇ ਇੱਕ ਸ਼ਬਦ ਉਹ ਯੂਜ਼ ਕੀਤਾ ਜਿਹੜਾ ਠੇਕੇਦਾਰ ਕਿਹਾ ਉਹਨਾਂ ਨੂੰ। ਇਹ ਸਰ ਬਹੁਤ ਮਾੜੀ ਗੱਲ ਹੈ। Punjab ਦਾ ਇੱਕੋ ਇੱਕ ਵਾਤਾਵਰਨ ਪ੍ਰੇਮੀ ਜਿਹਨੇ ਇੰਨਾ ਕੰਮ ਕੀਤਾ ਤੇ ਸਾਡਾ ਵਿਰੋਧੀ ਧਿਰ ਦਾ ਨੇਤਾ ਉਹਨਾਂ ਨੂੰ ਠੇਕੇਦਾਰ ਕਹਿਣ ਡਿਆ, ਯਾਰ ਇਹਤੋਂ ਵੱਡੀ ਸ਼ਰਮ ਵਾਲੀ ਕੋਈ ਗੱਲ ਨਹੀਂ ਹੋ ਸਕਦੀ। ਇਹਤੋਂ ਵੱਡੀ ਸ਼ਰਮ ਵਾਲੀ ਗੱਲ ਹੋ ਸਕਦੀ ਹੈ? ਜਿਸ ਬੰਦੇ ਨੇ ਇੰਨਾ ਕੰਮ ਕੀਤਾ ਹੋਵੇ ਤੇ ਆਪਾਂ ਯਾਰ ਆਹ ਉਹਦੀ ਕਦਰ ਕਰਦੇ ਹਾਂ। ਮੈਂ ਲਾਡੀ ਦਾ ਤਾਂ ਨਾਂ ਲੈਣ ਡਿਆ ਸਰ, ਮੈਂ ਉੱਥੇ ਗਿਆ, ਲਾਡੀ ਜੀ ਮੇਰੇ ਨਾਲ ਸੀਗੇ। ਮੈਂ ਤਾਂ ਕਹਿਣ ਡਿਆ ਕਿ ਲਾਡੀ ਦੱਸੇ ਦੇ ਹਲਕੇ ਦੇ ਵਿੱਚ ਆ, ਇਹ ਦੱਸੇ ਠੇਕੇਦਾਰ ਆ। ਉਹ ਸੰਤ ਮਹਾਂਪੁਰਸ਼ ਆ ਕਿ ਠੇਕੇਦਾਰ ਆ? ਕੀ ਆ? ਦੱਸੋ, ਦੱਸੋ ਉੱਠ ਕੇ, ਦੱਸੋ ਉੱਠ ਕੇ, ਦੱਸੋ, ਆਪਣੇ ਵਿਰੋਧੀ ਧਿਰ ਦੇ ਨੇਤਾ ਸਮਝੇ।
ਅੱਛਾ, ਆਪਾਂ ਇੱਕ ਮਿੰਟ ਮੰਤਰੀ ਜੀ, ਮੰਤਰੀ ਜੀ ਬੈਠੋ।
ਤੁਹਾਨੂੰ ਸਾਰੇ
ਮੈਂ ਸਾਰੇ ਮਾਣਯੋਗ ਮੈਂਬਰ ਸਾਹਿਬਾਨ ਨੂੰ ਬੇਨਤੀ ਕਰਦਾ ਕਿ ਆਪਣੀ ਆਪਣੀ ਜਗ੍ਹਾ ਤੇ ਬੈਠਣ। ਇਆਲੀ ਸਾਹਿਬ ਕੁਝ ਕਹਿ ਰਹੇ ਸੀ ਤੇ ਗੱਲ ਤਾਂ ਪੂਰੀ ਕਰ ਲੈਣ ਦਿਓ। ਇਆਲੀ ਜੀ, ਇਆਲੀ ਜੀ, ਗੱਲ ਪੂਰੀ ਕਰੋ ਜੀ।
ਬਾਅਦ 'ਚ ਕਰ ਲਿਓ ਜੀ।
ਹਾਂ ਬੈਠੋ, ਉਹਨਾਂ ਦੀ ਗੱਲ ਪੂਰੀ ਕਰਨ ਦਿਓ ਇਆਲੀ ਸਾਹਿਬ। ਜੀ, ਜੀ, ਜੀ। ਅਮਨ ਜੀ।
ਇੱਕ ਮਿੰਟ, ਇੱਕ ਮਿੰਟ।
ਅਮਨ। ਬੇਨਤੀ ਆ।
ਹਾਂਜੀ ਮੰਤਰੀ ਜੀ, ਮੰਤਰੀ ਜੀ।
ਕੱਲ ਬਾਜਵਾ ਸਾਹਿਬ ਨੇ ਇੱਕ ਸ਼ਬਦ ਉਹ ਯੂਜ਼ ਕੀਤਾ ਜਿਹੜਾ ਠੇਕੇਦਾਰ ਕਿਹਾ ਉਹਨਾਂ ਨੂੰ। ਇਹ ਸਰ ਬਹੁਤ ਮਾੜੀ ਗੱਲ ਹੈ। Punjab ਦਾ ਇੱਕੋ ਇੱਕ ਵਾਤਾਵਰਨ ਪ੍ਰੇਮੀ ਜਿਹਨੇ ਇੰਨਾ ਕੰਮ ਕੀਤਾ ਤੇ ਸਾਡਾ ਵਿਰੋਧੀ ਧਿਰ ਦਾ ਨੇਤਾ ਉਹਨਾਂ ਨੂੰ ਠੇਕੇਦਾਰ ਕਹਿਣ ਡਿਆ, ਯਾਰ ਇਹਤੋਂ ਵੱਡੀ ਸ਼ਰਮ ਵਾਲੀ ਕੋਈ ਗੱਲ ਨਹੀਂ ਹੋ ਸਕਦੀ। ਇਹਤੋਂ ਵੱਡੀ ਸ਼ਰਮ ਵਾਲੀ ਗੱਲ ਹੋ ਸਕਦੀ ਹੈ? ਜਿਸ ਬੰਦੇ ਨੇ ਇੰਨਾ ਕੰਮ ਕੀਤਾ ਹੋਵੇ ਤੇ ਆਪਾਂ ਯਾਰ ਆਹ ਉਹਦੀ ਕਦਰ ਕਰਦੇ ਹਾਂ। ਮੈਂ ਲਾਡੀ ਦਾ ਤਾਂ ਨਾਂ ਲੈਣ ਡਿਆ ਸਰ, ਮੈਂ ਉੱਥੇ ਗਿਆ, ਲਾਡੀ ਜੀ ਮੇਰੇ ਨਾਲ ਸੀਗੇ। ਮੈਂ ਤਾਂ ਕਹਿਣ ਡਿਆ ਕਿ ਲਾਡੀ ਦੱਸੇ ਦੇ ਹਲਕੇ ਦੇ ਵਿੱਚ ਆ, ਇਹ ਦੱਸੇ ਠੇਕੇਦਾਰ ਆ। ਉਹ ਸੰਤ ਮਹਾਂਪੁਰਸ਼ ਆ ਕਿ ਠੇਕੇਦਾਰ ਆ? ਕੀ ਆ? ਦੱਸੋ, ਦੱਸੋ ਉੱਠ ਕੇ, ਦੱਸੋ ਉੱਠ ਕੇ, ਦੱਸੋ, ਆਪਣੇ ਵਿਰੋਧੀ ਧਿਰ ਦੇ ਨੇਤਾ ਸਮਝੇ।
ਅੱਛਾ, ਆਪਾਂ ਇੱਕ ਮਿੰਟ ਮੰਤਰੀ ਜੀ, ਮੰਤਰੀ ਜੀ ਬੈਠੋ।
ਤੁਹਾਨੂੰ ਸਾਰੇ
ਮੈਂ ਸਾਰੇ ਮਾਣਯੋਗ ਮੈਂਬਰ ਸਾਹਿਬਾਨ ਨੂੰ ਬੇਨਤੀ ਕਰਦਾ ਕਿ ਆਪਣੀ ਆਪਣੀ ਜਗ੍ਹਾ ਤੇ ਬੈਠਣ। ਇਆਲੀ ਸਾਹਿਬ ਕੁਝ ਕਹਿ ਰਹੇ ਸੀ ਤੇ ਗੱਲ ਤਾਂ ਪੂਰੀ ਕਰ ਲੈਣ ਦਿਓ। ਇਆਲੀ ਜੀ, ਇਆਲੀ ਜੀ, ਗੱਲ ਪੂਰੀ ਕਰੋ ਜੀ।
ਬਾਅਦ 'ਚ ਕਰ ਲਿਓ ਜੀ।
ਹਾਂ, ਬੈਠੋ, ਉਹਨਾਂ ਦੀ ਗੱਲ ਪੂਰੀ ਕਰਨ ਦਿਓ ਇਆਲੀ ਸਾਹਿਬ ਨੂੰ। ਜੀ ਜੀ ਜੀ, ਅਮਨ ਜੀ।
ਇੱਕ ਮਿੰਟ ਜੀ, ਇੱਕ ਮਿੰਟ।
ਇਹੋ ਜਿਹਾ।